ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹਲਕਾ ਅਮਲੋਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਾਊਂਡ ਲੜਕੇ ਦੇ ਵਿੱਚ, ਜਿੱਥੇ ਅੱਜ NRI sports club Amloh ਵੱਲੋਂ 15ਵਾਂ ਹਾਕੀ ਆਲ ਇੰਡੀਆ ਟੂਰਨਾਮੈਂਟ ਆ ਜਿਹੜਾ ਕਰਵਾਇਆ ਜਾ ਰਿਹਾ ਹੈ। ਉੱਥੇ ਅੱਜ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਅਤੇ ਕੋਰ ਕਮੇਟੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਤੇ ਉਹਨਾਂ ਦੇ ਨਾਲ ਬੰਦਾ ਬਹਾਦਰ ਵੈਲਫੇਅਰ ਟਰਸਟ ਦੇ ਪ੍ਰਧਾਨ ਸੁਖਵਿੰਦਰ ਸਿੰਘ ਕਾਲਾ ਰੂੜਾ, ਜਥੇਦਾਰ ਕੁਲਦੀਪ ਮਿਸ਼ਰਾਈ ਤੇ ਰਕੇਸ਼ ਕੌਂਸਲਰ ਅਮਲੋਹ ਤੇ ਹੋਰ ਬਹੁਤ ਮਹਾਨ ਸ਼ਖਸੀਅਤਾਂ ਨੇ ਜਿਹੜੀਆਂ ਪਹੁੰਚੀਆਂ ਨੇ ਤੇ ਉੱਥੇ ਰਾਜੂ ਖੰਨਾ ਦਾ ਵਿਸ਼ੇਸ਼ ਸਤਿਕਾਰ ਤੇ ਸਨਮਾਨ ਕੀਤਾ ਗਿਆ। ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀਆਂ ਲਾਈਵ ਤਸਵੀਰਾਂ ਨੇ ਅਮਲੋਹ ਗਰਾਊਂਡ ਦੀਆਂ, ਜਿੱਥੇ ਅੱਜ ਜਿਹੜਾ ਟੂਰਨਾਮੈਂਟ ਆ, 15ਵਾਂ ਹਾਕੀ ਆਲ ਇੰਡੀਆ ਟੂਰਨਾਮੈਂਟ ਆ ਚੱਲ ਰਿਹਾ। ਉੱਥੇ ਅੱਜ ਗੁਰਪ੍ਰੀਤ ਸਿੰਘ ਰਾਜੂ ਖੰਨਾ ਵੱਲੋਂ ਅਤੇ ਸੁਖਵਿੰਦਰ ਸਿੰਘ ਕਾਲਾ ਰੂੜਾ ਵੱਲੋਂ ਤੇ ਹੋਰ ਸੀਨੀਅਰ ਅਕਾਲੀ ਆਗੂਆਂ ਵੱਲੋਂ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਪਹੁੰਚ ਕੇ ਸ਼ਿਰਕਤ ਕੀਤੀ ਗਈ ਹੈ ਤੇ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਾਊਂਡ ਲੜਕੇ ਦੇ ਵਿੱਚ, ਜਿੱਥੇ ਅੱਜ ਬਹੁਤ ਵੱਡਾ ਜਿਹੜਾ ਟੂਰਨਾਮੈਂਟ ਹੈ, ਆਲ ਇੰਡੀਆ ਹਾਕੀ ਟੂਰਨਾਮੈਂਟ ਹੈ, ਉਹ ਹੋ ਰਿਹਾ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਸਕੂਲ ਦੇ ਗਰਾਊਂਡ ਦੇ ਵਿੱਚ।
ਜਿਹੜੇ ਇੱਥੇ ਟੂਰਨਾਮੈਂਟ ਦਾ ਆਨੰਦ ਮਾਣਦੇ, ਉਸ ਕਲੱਬ ਦੀ ਟੀਮ ਖੇਡਣ ਆ ਰਹੀ ਹੈ ਇਸ ਤੋਂ ਬਾਅਦ।
ਸਾਡੇ NRI sports club ਦੇ ਸਾਰੇ ਪ੍ਰਬੰਧਕ ਸਾਹਿਬ, ਪ੍ਰਧਾਨ ਸਾਹਿਬ ਸਾਰੇ, ਮੈਂ ਨਾਲ ਵਾਲੇ ਪਾਸੇ ਨਾ ਜਾਵਾਂ ਕਿ ਇਸ ਅਮਲੋਹ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਤੇ ਦਰਸ਼ਕ।
ਸਭ ਤੋਂ ਪਹਿਲਾਂ ਮੈਂ NRI sports club ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ 15ਵਾਂ ਆਲ ਇੰਡੀਆ ਹਾਕੀ ਟੂਰਨਾਮੈਂਟ ਚੱਲ ਰਿਹਾ, ਕਿਉਂਕਿ ਇੱਥੇ ਬੜੀ, ਮੈਂ ਸਮਝਦਾ ਕਿ ਇੰਡੀਆ ਦੇ ਵਿੱਚੋਂ ਤੇ ਇੰਡੀਆ ਤੋਂ ਬਾਹਰੋਂ ਇੰਟਰਨੈਸ਼ਨਲ ਟੀਮਾਂ ਆਉਂਦੀਆਂ ਨੇ। ਤੇ ਹੁਣ ਵੀ BSF ਦਾ ਮੈਚ ਚੱਲ ਰਿਹਾ, ਹੋਰ ਚੰਗੀਆਂ ਬੜੀਆਂ ਵੱਡੀਆਂ ਅਕੈਡਮੀਆਂ ਆ ਰਹੀਆਂ ਨੇ, ਵੱਡੇ ਸਰਵਿਸ ਟੀਮਾਂ ਆ ਰਹੀਆਂ ਨੇ। ਸੋ ਬੜਾ ਵਧੀਆ ਗੱਲ ਆ ਕਿ ਇਹ ਚੰਗਾ ਪਲੇਟਫਾਰਮ ਆ ਹਾਕੀ, ਕਿਉਂਕਿ ਹਾਕੀ ਸਾਡੀ ਇੰਡੀਆ ਦੀ ਸਭ ਤੋਂ ਹਰਮਨ ਪਿਆਰੀ ਖੇਡ ਆ ਤੇ ਆਪਾਂ ਸਾਰੇ ਹੀ ਬੱਚਿਆਂ ਨੂੰ ਹਾਕੀ ਨਾਲ ਜੋੜਨਾ ਚਾਹੀਦਾ, ਗੇਮਾਂ ਨਾਲ ਜੋੜਨਾ ਚਾਹੀਦਾ। ਜਾਂ ਹਾਕੀ ਦਾ ਗਰਾਊਂਡ ਅਮਲੋਹ ਦੇ ਵਿੱਚ ਸਭ ਤੋਂ ਵੱਡੀ ਵਧਾਈ ਦੀ ਗੱਲ, ਬੜਾ ਸਾਂਭ ਕੇ ਰੱਖਿਆ ਹੋਇਆ ਤੇ ਹਰ ਇੱਕ ਸਾਲ ਟੂਰਨਾਮੈਂਟ ਆਉਣਾ, ਜਿਹੜੇ ਬੱਚੇ ਉਰੇ ਦੇਖਣ ਆਉਂਦੇ ਨੇ, ਉਹਨਾਂ ਦੇ ਮਨ 'ਚ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਖੇਡੀਏ। ਸੋ ਮੈਂ ਸਮਝਦਾ ਕਿ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ, ਚਾਹੇ ਕੋਈ ਕਬੱਡੀ ਖੇਡ ਆ, ਹਾਕੀ ਆ, ਚਾਹੇ ਕੋਈ ਹੋਰ ਗੇਮਾਂ ਖੇਡ, ਵਾਲੀਬਾਲ ਖੇਡਦੇ ਨੇ, ਫੁੱਟਬਾਲ ਖੇਡਦੇ ਨੇ। ਸੋ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਵਧੀਆ ਟੀਮਾਂ ਆਉਣੀਆਂ ਚਾਹੀਦੀਆਂ ਨੇ। ਖਾਸ ਕਰਕੇ ਇਹ 15ਵਾਂ ਆਲ ਇੰਡੀਆ ਟੂਰਨਾਮੈਂਟ ਜਿਹੜਾ ਹੋ ਰਿਹਾ, ਇਹਦੇ ਵਿੱਚ ਬਹੁਤ ਚੋਟੀ ਟੀਮਾਂ ਆਈਆਂ ਨੇ, ਵੱਡੀਆਂ ਟੀਮਾਂ ਆਈਆਂ ਨੇ। ਸੋ ਮੈਂ ਇਹਨਾਂ ਦੇ ਸਾਰੇ ਪ੍ਰਬੰਧਕਾਂ ਨੂੰ, ਸਾਰੇ ਹੀ ਜੋ ਸਹਿਯੋਗੀ ਸੱਜਣ ਨੇ, NRI ਨੇ, ਅਮਲੋਹ ਸ਼ਹਿਰ ਦੇ ਸਾਡੇ ਬੜੇ ਸਾਰੀਆਂ ਮਾਣਯੋਗ ਸ਼ਖਸੀਅਤਾਂ ਇਹਦੇ ਵਿੱਚ ਮੈਂਬਰ ਨੇ, ਪ੍ਰਧਾਨ ਨੇ, ਟੀਮ ਸਾਰੀ ਵਧੀਆ ਬਣੀ ਹੈ। ਸੋ ਸਾਰੇ ਪ੍ਰਬੰਧਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਸਾਰੇ ਟੀਮਾਂ ਦੇ ਕੋਚ ਸਾਹਿਬਾਨ ਨੂੰ, ਸਾਰੇ ਖਿਡਾਰੀਆਂ ਨੂੰ ਇੱਥੇ ਸਾਡੇ ਅਮਲੋਹ 'ਚ ਆਉਣ ਤੇ ਜੀ ਆਇਆਂ ਆਖਦਾ ਮੈਂ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਆਏ ਸਾਲ ਬੁਲਾਉਂਦੇ ਨੇ, ਬੜਾ ਮਾਣ ਦਿੰਦੇ ਆ ਤੇ ਸਾਨੂੰ ਵੀ ਉਰੇ ਆ ਕੇ ਬੜਾ ਉਤਸ਼ਾਹ ਮਿਲਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿੰਨੇ ਚਾਰ ਗੋਲ ਨੇ?
ਇਹ NRI sports club ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ 15ਵਾਂ ਹਾਕੀ ਟੂਰਨਾਮੈਂਟ ਕਰਵਾ ਰਹੇ ਨੇ। ਇਹਦੇ ਵਿੱਚ ਬਹੁਤ ਹੀ ਬਾਹਰੋਂ ਬਹੁਤ ਹੀ ਟੀਮਾਂ ਭਾਗ ਲੈਂਦੀਆਂ ਨੇ ਤੇ ਮੈਂ ਇਹਨਾਂ ਨੂੰ ਬਹੁਤ ਹੀ ਵਧਾਈ ਦਿੰਦਾ ਤੇ ਵਧਾਈ ਦੇ ਪਾਤਰ ਨੇ ਮੇਰੇ ਵੱਡੇ ਵੀਰ ਜੀ ਹੈਪੀ ਜੀ ਤੇ ਸਿੰਦਰਪਾਲ ਜੁੱਗਾ ਜੀ ਤੇ ਪਵਨ ਕਾਲੀਆ ਜੀ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।